ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਜਿਹੜੀ ਸਾਈਡ ਸਿਲਾਈ ਹੁੰਦੀ ਆ, ਯਾਨੀ ਕਿ ਫਿਟਿੰਗ ਵਾਲੀ ਸਿਲਾਈ, ਵੀ ਆਪਾਂ ਕਿੰਨੇ ਕਿੰਨੇ ਇੰਚ ਤੇ ਇਹਦੇ ਨਿਸ਼ਾਨ ਲਾਉਣੇ ਨੇ। ਦੇਖੋ, ਸਭ ਤੋਂ ਪਹਿਲਾਂ ਦੇਖੋ ਆਪਾਂ ਜਿਹੜਾ ਆਪਣਾ ਮੋਢਾ ਹੈਗਾ, ਮੋਢਾ ਰੱਖਣਾ ਦਾ ਨਿਸ਼ਾਨ ਆਪਾਂ ਹਰ ਇੱਕ ਸਾਈਜ਼ ਦੇ ਵਿੱਚ, ਚਾਹੇ ਨਾਰਮਲ ਸਾਈਜ਼ ਆ ਚਾਹੇ ਹੈਵੀ ਸਾਈਜ਼ ਆ, ਆਪਾਂ ਸਾਢੇ ਸੱਤ ਇੰਚ ਹੀ ਮੋਢਾ ਰੱਖਣਾ। ਮੋਢੇ ਤੋਂ ਬਾਅਦ ਦੇਖੋ ਜੀ ਆਉਂਦਾ ਆਪਣਾ ਕਮਰ ਦਾ ਨਿਸ਼ਾਨ। ਕਮਰ ਦਾ ਨਿਸ਼ਾਨ ਲਾਉਣਾ ਆਪਾਂ ਸਾਢੇ ਚੌਦਾਂ ਇੰਚ ਤੇ, ਤੇ ਇੱਥੋਂ ਆਪਾਂ ਫਿਟਿੰਗ ਵਾਲੀ ਸਿਲਾਈ ਦੇ ਵਿੱਚ ਬ੍ਰੈਸਟ ਦੀ ਗੋਲਾਈ ਦੇਣ ਵਾਸਤੇ ਢਾਈ ਇੰਚ ਡਾਊਨ ਕਰਕੇ ਇੱਥੇ ਇੱਕ ਨਿਸ਼ਾਨ ਲਾਉਣਾਗਾ। ਇਸ ਤੋਂ ਬਾਅਦ ਆਪਾਂ ਦੇਖੋ ਲਾਉਣਾ ਹੁੰਦਾ ਜੀ ਹਿੱਪ ਦਾ ਨਿਸ਼ਾਨ। ਹਿੱਪ ਦਾ ਨਿਸ਼ਾਨ ਕਿਸੇ ਮੇਰੀ ਭੈਣ ਦੀ ਹਾਈਟ ਜ਼ਿਆਦਾ ਲੰਬੀ ਆ ਜਾਂ ਕੋਈ ਸਾਈਡ ਸਿਲਾਈ ਜ਼ਿਆਦਾ ਨੀਵੀਂ ਪਾਉਂਦੇ ਆ ਤਾਂ ਚੌਵੀ ਇੰਚ ਤੇ ਲਾਓ, ਨਹੀਂ ਦੇਖੋ ਜੀ ਬਾਈ ਇੰਚ ਤੇ ਜਾਂ ਤੇਈ ਇੰਚ ਤੇ। ਹਰ ਇੱਕ ਸਾਈਜ਼ ਦੇ ਵਿੱਚ ਬਾਈ ਜਾਂ ਤੇਈ ਇੰਚ ਤੇ ਹਿੱਪ ਦਾ ਨਿਸ਼ਾਨ ਲਾ ਕੇ ਤੁਹਾਡੀ ਜਿਹੜੀ ਫਿਟਿੰਗ ਆਗੀ, ਤੁਹਾਡੀ ਕਮੀਜ਼ ਦੀ ਸਾਈਡ ਸਿਲਾਈ ਬਿਲਕੁਲ ਪਰਫੈਕਟ ਬਣੂਗੀ। ਠੀਕ ਆ ਜੀ, ਇਹ ਸੀਗੀ ਆਪਣੀ ਸਾਈਡ ਸਿਲਾਈ ਬਾਰੇ ਜਾਣਕਾਰੀ। ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਸਾਢੇ ਚੌਦਾਂ ਇੰਚ ਤੇ ਕਮਰ ਦਾ ਨਿਸ਼ਾਨ ਲਾਉਣਾ। ਜੇ ਕੋਈ ਜ਼ਿਆਦਾ ਹੈਵੀ ਸਾਈਜ਼ ਆ ਤਾਂ ਆਪਾਂ ਦੇਖੋ ਜਿੱਦਾਂ ਪੱਚੀ, ਛੱਬੀ, ਸਤਾਈ ਬ੍ਰੈਸਟ ਵਾਲਿਆਂ ਦਾ ਨਾਪ ਆ ਜਿਹੜਾ, ਉਹਦੇ ਵਿੱਚ ਆਪਾਂ ਪੰਦਰਾਂ ਇੰਚ ਤੇ ਕਮਰ ਦਾ ਨਿਸ਼ਾਨ ਲਾਉਣਾ। ਸਾਢੇ ਚੌਦਾਂ ਤੇ ਪੰਦਰਾਂ ਤੇ ਕਮਰ ਦੇ ਨਿਸ਼ਾਨ ਲਾਉਣ ਦੇ ਨਾਲ ਨਾਰਮਲ ਸਾਈਜ਼ਾਂ 'ਚ ਸਾਢੇ ਚੌਦਾਂ, ਹੈਵੀ ਸਾਈਜ਼ਾਂ ਦੇ ਵਿੱਚ ਪੰਦਰਾਂ ਇੰਚ ਤੇ ਕਮਰ ਦਾ ਨਿਸ਼ਾਨ ਲਾਉਣ ਦੇ ਨਾਲ ਜਿਹੜੀ ਆਪਣੀ ਫਿਟਿੰਗ ਆ ਕਮਰ ਕੋਲੋਂ ਬਹੁਤ ਸੋਹਣੀ ਪਰਫੈਕਟ ਬਣ ਕੇ ਤਿਆਰ ਹੁੰਦੀ ਹੈਗੀ। ਧੰਨਵਾਦ ਜੀ।